ਬਲਵੰਤ ਗਾਰਗੀ ਦੀ ਕਹਾਣੀ ਦੁੱਧ ਦਾ ਛੰਨਾ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia. ਸੋ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀਆਂ ਕਹਾਣੀਆਂ ਤੇ ਨਾਵਲਾਂ ਦੀ ਨੋਟੀਫਿਕੇਸ਼ਨ ਤੁਹਾਨੂੰ ਨਾਲ ਦੀ ਨਾਲ ਮਿਲਦੇ ਰਹਿਣ। ਸੋ ਕਹਾਣੀ ਦੁੱਧ ਦਾ ਛੰਨਾ। ਕੋਈ ਸਵਾਰੀ ਨਾ ਹੋਣ ਕਰਕੇ ਉਹ ਪੈਦਲ ਹੀ ਤੁਰ ਪਿਆ। ਸਰ੍ਹੋਂ ਦੀ ਖੁਸ਼ਬੂ ਉਸ ਦੇ ਮਨ ਵਿੱਚ ਤਰ੍ਹਾਂ ਤਰ੍ਹਾਂ ਦੇ ਸੁਪਨੇ ਜਗਾਉਂਦੀ ਸੀਗੀ। ਤੇਜ਼ ਤੇਜ਼ ਉਲਾਂਘਾਂ ਭਰਦਾ ਉਹ ਖੇਤ ਦੀ ਵੱਟੋ ਵੱਟ ਤੁਰਿਆ ਜਾ ਰਿਹਾ ਸੀਗਾ। ਆਲੇ ਦੁਆਲੇ ਸਰ੍ਹੋਂ ਦੇ ਖੇਤਾਂ ਵਿੱਚ ਆਪਣੇ ਜੋਬਨ ਉੱਤੇ ਮਸਤੀ ਗਵਾਚੀ ਖੜ੍ਹੀ ਸੀਗੀ। ਸਾਰੀ ਧਰਤੀ ਸਰ੍ਹੋਂ ਦੇ ਸੋਨੇ ਨਾਲ ਕੱਜੀ ਹੋਈ ਸੀ, ਜਿਵੇਂ ਬਸੰਤ ਦੇ ਦਿਲ ਨੂੰ ਜਿੱਤਣ ਖਾਤਰ ਧਰਤੀ ਨੇ ਛੇਕੜ ਨਵੀਂ ਵਿਆਹੁਲੀ ਵਾਂਗ ਆਪਣਾ ਰੂਪ ਹਾਰ ਸ਼ਿੰਗਾਰ ਕਰ ਲਿਆ ਹੋਵੇ। ਚਾਰ ਚੁਫੇਰੇ ਇੱਕੋ ਤਰ੍ਹਾਂ ਦੀ ਪਲੱਤਣ, ਪੀਲੇ ਪੀਲੇ ਤਾਜ, ਸੁਨਹਿਰੇ ਰੰਗ ਦਾ ਸਮੁੰਦਰ ਸੀਗਾ। ਬਹੁਤ ਚਿਰ ਇਸੇ ਤਰ੍ਹਾਂ ਤੁਰਨ ਪਿੱਛੋਂ ਉਹਨੂੰ ਇੰਜ ਭਾਸਿਆ ਜਿਵੇਂ ਉਹ ਕਿਸੇ ਹੋਰ ਡੰਡੀ ਹੋ ਲਿਆ ਹੋਵੇ। ਉਹ ਕੁਝ ਚਿਰ ਉੱਥੇ ਖੜ੍ਹਾ ਰਿਹਾ। ਪੂਰਬ ਵੱਲੋਂ ਹਨੇਰਾ ਖਿਲਦਾ ਆਉਂਦਾ ਸੀਗਾ। ਜਿਸ ਨੂੰ ਰਸਤਾ ਪੁੱਛੇ। ਦੂਰ ਲਹਿੰਦੇ ਵੱਲ ਸੂਰਜ ਦੇ ਦੋਵੇਂ ਪਾਸੇ ਦੋ ਕਾਲੇ ਕਾਲੇ ਬੱਦਲ ਸੋਨੇ ਦੀ ਇਸ ਟੁਕੜੀ ਨੂੰ ਢਾਲ ਦੇਣ ਦੀਆਂ ਸਲਾਹਾਂ ਕਰਦੇ ਸਨ। ਇੰਨੇ ਵਿੱਚ ਖੱਬੇ ਪਾਸੇ ਦੂਰ ਖੂਹ ਦੇ ਕੋਲੋਂ ਇੱਕ ਕੁੜੀ ਸਿਰ ਉੱਤੇ ਪੱਠਿਆਂ ਦੀ ਭਰੀ ਚੱਕੀ ਆਉਂਦੀ ਦਿਸੀ। ਇਹ ਗੀਤ ਉਸ ਦੇ ਬੁੱਲ੍ਹਾਂ ਵਿੱਚੋਂ ਨਿਕਲ ਕੇ ਪੁਲਾੜ ਵਿੱਚ ਖਿੰਡ ਰਿਹਾ ਸੀਗਾ। ਉੜਦੀ ਧੂੜ ਦਿਸੇ, ਬੋਤਾ ਵੀਰ ਦਾ ਨਜ਼ਰ ਨਾ ਆਵੇ। ਉਹ ਵਗਦੇ ਖਾਲ ਕੋਲ ਖਲੋ ਗਿਆ ਤੇ ਉਸ ਨੂੰ ਉਡੀਕਣ ਲੱਗਿਆ। ਜਦ ਉਹ ਨੇੜੇ ਆਈ ਤਾਂ ਉਸ ਨੂੰ ਪੁੱਛਿਆ, ਕਿਉਂ ਬੀਬੀ, ਦਿੱਤੋਪੁਰ ਇੱਥੋਂ ਕਿੱਡੀ ਕੁ ਦੂਰ ਏ? ਉਸ ਨੇ ਅਜੀਤ ਵੱਲ ਅੱਖ ਪੁੱਟ ਕੇ ਤੱਕਿਆ ਤੇ ਆਖਿਆ, ਭਾਈ ਇਹ ਸਾਹਮਣੇ ਤਾਂ ਦਿਆਂਗੜ੍ਹ ਏ, ਦਿੱਤੋਪੁਰ ਪਿਛਾਂਹ ਰਹਿ ਗਿਆ ਏ। ਤੂੰ ਕਿਤੇ ਰਾਹ ਤਾਂ ਨਹੀਂ ਭੁੱਲ ਗਿਆ? ਅਜੀਤ ਨੇ ਆਖਿਆ, ਕੁਝ ਇਸੇ ਤਰ੍ਹਾਂ ਹੀ ਜਾਪਦਾ ਏ। ਆਥਣ ਹੋ ਚੁੱਕੀ ਸੀ। ਦਮੇਲ ਉੱਤੇ ਇੱਕ ਨਿੰਮਾ ਹਰਾ ਹਨੇਰਾ ਸੂਹੇ ਬੱਦਲਾਂ ਦੇ ਕੰਢਿਆਂ ਉੱਤੇ ਫੈਲਦਾ ਆਉਂਦਾ ਸੀ। ਉਸ ਨੇ ਇਹ ਸੋਚ ਕੇ ਖਲੋਤੇ-ਖਲੋਤੇ ਇਸ ਕੁੜੀ ਦੀ ਧੌਣ ਹੰਭ ਗਈ ਹੋਊਗੀ, ਓੜਕ ਨੂੰ ਆਖਿਆ, ਵਧਦੇ ਹਨੇਰੇ ਵਿੱਚ ਮੈਨੂੰ ਕਿਤੇ ਰਾਹ ਵੀ ਨਹੀਂ ਲੱਭਣਾਗਾ। ਕੀ ਇਸ ਪਿੰਡ ਵਿੱਚ ਕਿਤੇ ਰਾਤ ਕੱਟਣ ਦਾ ਕੋਈ ਪ੍ਰਬੰਧ ਹੋ ਸਕਦਾ ਏ? ਕੁੜੀ ਨੇ ਸਿਰ ਤੋਂ ਭਰੀ ਨੂੰ ਹੇਠਾਂ ਭੋਂ 'ਤੇ ਸੁੱਟ ਦਿੱਤਾ ਤੇ ਕੂਈ, ਇੱਥੇ ਧਰਮਸ਼ਾਲਾ ਜਾਂ ਗੁਰਦੁਆਰਾ ਤਾਂ ਹੈ ਨਹੀਂਗਾ। ਪੰਜ ਸੱਤ ਝੁੱਗੀਆਂ ਹੀ ਹਨ ਤੇ ਕਿਤੇ ਥਾਂ ਮਿਲ ਸਕੇ ਤਾਂ ਜੇ। ਉਹ ਉਸ ਦਾ ਬਹੁਤ ਧੰਨਵਾਦੀ ਸੀਗਾ। ਇੱਕ ਮਿੰਟ ਚੁੱਪ ਚਪੀਤਾ ਉਸੇ ਤਰ੍ਹਾਂ ਖਲੋਤਾ ਰਿਹਾ। ਕੁੜੀ ਨੇ ਫੇਰ ਰੰਬੀ ਪਰੇ ਦੀ ਜੱਤ ਵਿੱਚ ਦਿੱਤੀ ਤੇ ਉਹਦਾ ਸਹਾਰਾ ਲਵਾ ਕੇ ਫੇਰ ਸਿਰ ਉੱਤੇ ਚੱਕ ਲਿਆ। ਅਜੀਤ ਉਸ ਦੇ ਨਾਲ-ਨਾਲ ਤੁਰਨ ਲੱਗ ਪਿਆ। ਸ਼ਹਿਰਾਂ ਦੀ ਭੱਜ-ਦੌੜ, ਹੂੰ-ਹੂੰ ਤੇ ਚੀਕ ਚਿਹਾੜੇ ਤੋਂ ਖਾਲੀ ਇਹ ਪਿੰਡ ਧਰਤੀ ਤੇ ਆਕਾਸ਼ ਦੇ ਵਿਚਕਾਰ ਇੰਜ ਉੱਗਿਆ ਹੋਇਆ ਸੀ ਜਿਵੇਂ ਥਲਾਂ ਦੇ ਬੇਅੰਤ ਟਿੱਬਿਆਂ ਵਿੱਚ ਕੋਈ ਫੁੱਲ ਖੜ੍ਹਾ ਹੋਵੇ। ਉਸ ਨੇ ਅਜੀਤ ਵੱਲ ਅੱਖਾਂ ਫੇਰੇ ਬਿਨਾਂ ਹੀ ਪੁੱਛਿਆ, ਭਾਈ ਤੂੰ ਕਿਹੜੇ ਪਿੰਡੋਂ ਏਂ? ਨਵਾਂ ਹੀ ਜਾਪਦਾ ਏਂ। ਉਸ ਨੇ ਜਵਾਬ ਦਿੱਤਾ ਕਿ ਉਹਨੂੰ ਸਰਹੰਦ ਸ਼ਹਿਰ ਵਿੱਚ ਆਇਆਂ ਥੋੜ੍ਹਾ ਹੀ ਚਿਰ ਹੋਇਆ ਏ। ਉਹ ਪੈਲੀਆਂ ਦਾ ਇੰਸਪੈਕਟਰ ਏ। ਪਿੰਡ ਦੇ ਆਜੜੀ ਤੇ ਬਾਗੀ ਵਾਪਸ ਘਰਾਂ ਨੂੰ ਪਰਤ ਪਏ ਸਨ। ਟੋਭੇ ਉੱਤੋਂ ਤੀਵੀਆਂ ਡੁੱਲ੍ਹਦੇ ਘੜੇ ਢਾਕਾਂ ਉੱਤੇ ਧਰੀ ਵਾਪਸ ਘਰਾਂ ਵੱਲ ਆ ਰਹੀਆਂ ਸਨ।
ਪਿੰਡ ਦੀ ਜੂਹ ਟੱਪਦਿਆਂ ਹੀ ਬਰੋਟੇ ਕੋਲ ਇੱਕ ਝੁੱਗੀ ਸੀਗੀ। ਪੈਰਾਂ ਦਾ ਖੜਕਾ ਸੁਣ ਇੱਕ ਬੁੱਢੀ ਆਵਾਜ਼ ਆਈ, "ਨਿਹਾਲੋ ਪੁੱਤ, ਆ ਗਈ ਏਂ?" "ਹਾਂ ਮਾਂ।" ਤੇ ਅੰਦਰੋਂ ਇੱਕ ਪੰਜਾਹ ਸਾਲਾਂ ਦੀ ਤੀਵੀਂ ਨਿਕਲੀ, "ਲਿਆ ਪੱਠੇ ਸੁੱਟ ਤੇ ਜਾ ਕੇ ਗਾਂ ਨੂੰ ਚੋ, ਤੈਨੂੰ ਕਦ ਦੀ ਉਡੀਕਦੀ ਆ। ਤੇ ਇਹ ਤੇਰੇ ਨਾਲ ਕੌਣ ਏ?" ਨਿਹਾਲੋ ਨੇ ਪੱਠੇ ਸੁੱਟ ਦਿੱਤੇ ਤੇ ਮਾਂ ਦਾ ਗੁੱਟ ਦੱਬ ਕੇ ਆਖਿਆ, "ਇੱਥੇ ਨੇੜੇ ਦੇ ਸਪੇਟਰ ਨੇ, ਰਾਹ ਭੁੱਲ ਗਏ ਨੇ।" ਬੁੱਢੀ ਮਾਂ ਅਜੀਤ ਦੇ ਕੋਲ ਆ ਗਈ ਤੇ ਉਸ ਦੀ ਬਾਂਹ ਨੂੰ ਟੋਹ ਕੇ ਆਖਣ ਲੱਗੀ, "ਬਹਿ ਜਾ ਪੁੱਤ, ਮੰਜੀ ਡਾਹ ਦੇ ਕੁੜੇ ਨੀ ਇਹਨਾਂ ਵਾਸਤੇ, ਤਿਹਾਏ ਹੋਣਗੇ। ਜਾ ਛੇਤੀ ਦੇਣੇ ਜਾ ਕੇ ਮੱਟ ਵਿੱਚੋਂ ਪਾਣੀ ਦਾ ਛੰਨਾ ਦੇ।" ਨਿਹਾਲੋ ਨੇ ਘੜੀਸ ਕੇ ਚੌਖੜੇ ਦੀ ਮੰਜੀ ਕੋਲ ਕਰ ਦਿੱਤੀ। ਉਹ ਇਸ ਟੁੱਟੀ-ਫੁੱਟੀ ਮੰਜੀ ਦੀ ਬਾਹੀ ਉੱਤੇ ਬੈਠ ਗਿਆ। "ਸੂਤ ਹੋ ਕੇ ਬੈਠ ਜਾ ਸੋਹਣਿਆ," ਮਾਂ ਨੇ ਬੜੀ ਉਦਾਰਤਾ ਨਾਲ ਆਖਿਆ ਸੀਗਾ। ਨਿਹਾਲੋ ਦੋਹਣਾ ਲੈ ਕੇ ਝੁੱਗੀ ਦੇ ਪਛਾੜੀ ਬੰਨ੍ਹੀ ਹੋਈ ਗਾਂ ਦੀ ਧਾਰ ਕੱਢਣ ਚਲੀ ਗਈ। ਟਿਚਕਾਰੀ ਮਾਰ ਕੇ ਉਸ ਨੇ ਗਾਂ ਨੂੰ ਉਠਾਇਆ। ਵੱਛਾ, ਜਿਹੜਾ ਮਿਣਕ-ਮਿਣਕ ਕਿੱਲੇ ਉੱਤੇ ਸੌਂ ਗਿਆ ਸੀਗਾ, ਉਸ ਦੇ ਪੈਰਾਂ ਦੀ ਚਾਪ ਸੁਣਦਿਆਂ ਹੀ ਰੰਭਣ ਲੱਗ ਪਿਆ। ਨਿਹਾਲੋ ਨੇ ਉਸ ਦੇ ਮੂੰਹ ਤੋਂ ਛਿੱਕਲੀ ਲਾਹੀ। ਉਹ ਚੁੰਘੀਆਂ ਭਰਦਾ ਹੋਇਆ ਮਾਂ ਦੇ ਥਣਾਂ ਨੂੰ ਮਚਾਕੇ ਮਾਰਨ ਲੱਗ ਪਿਆ। ਨਿਹਾਲੋ ਨੇ ਅਸੀਲ ਗਾਂ ਦੀਆਂ ਟੰਗਾਂ ਵਿੱਚ ਨਿਆਣਾ ਬੰਨ੍ਹ ਦਿੱਤਾ। ਵੱਛੇ ਨੇ ਢੁੱਡਾਂ ਮਾਰ-ਮਾਰ ਉਸ ਨੂੰ ਪਸਮਾ ਦਿੱਤਾ। ਜਦ ਦੁੱਧ ਥਣਾਂ ਵਿੱਚੋਂ ਡੁਲ੍ਹਕਣ ਲੱਗ ਪਿਆ, ਨਿਹਾਲੋ ਨੇ ਵੱਛੇ ਨੂੰ ਧੂਹ ਕੇ ਦੂਜੇ ਕਿੱਲੇ 'ਤੇ ਬੰਨ੍ਹ ਦਿੱਤਾ। ਦੋਹਣਾ ਗੋਡਿਆਂ ਵਿੱਚ ਲੈ ਕੇ ਧਾਰਾਂ ਕੱਢਣ ਲੱਗ ਪਈ। ਅੱਜ ਉਸ ਦੇ ਹੱਥ ਕੁਝ ਵਧੇਰੀ ਫੁਰਤੀ ਨਾਲ ਗਊ ਦੇ ਕੂਲੇ ਗੇਰੂਏ ਥਣਾਂ ਨੂੰ ਟੋਂਹਦੇ ਤੇ ਚੋਂਦੇ ਸਨ। ਛਾਂ-ਛਾਂ ਕਰਦੀਆਂ ਧਾਰਾਂ ਦਾ ਮੀਂਹ ਉਸ ਦੇ ਦੋਹਣੇ ਵਿੱਚ ਵਰ੍ਹਨ ਲੱਗ ਪਿਆ। ਕੋਈ ਓਟਲੀ ਧਾਰ ਦੋਹਣੇ ਦੀ ਧਾਰ ਤੋਂ ਧੌਣ ਤੋਂ ਤਿਲਕ ਕੇ ਉਸ ਦੀ ਸੁੱਥਣ ਉੱਪਰ ਖਿੱਲਰ ਜਾਂਦੀ ਤੇ ਬਰੀਕ-ਬਰੀਕ ਰਿਸਦੀਆਂ ਹੋਈਆਂ ਧਾਰਾਂ ਦੀ ਭੂਰ ਇੱਧਰ-ਉੱਧਰ ਕਿਰਨ ਲੱਗ ਪਈ ਸੀਗੀ। ਉਹਦੇ ਦੋਹਾਂ ਹੱਥਾਂ 'ਚੋਂ ਇਕਸਾਰ ਨਿਕਲਦੀਆਂ ਦੁੱਧੀਆਂ ਹੇਕਾਂ ਨੇ ਇੱਕ ਸਮਾਂ ਬੰਨ੍ਹ ਦਿੱਤਾ ਤੇ ਵਾੜਾਂ ਇੱਕ ਭਿੰਨੇ ਗੀਤ ਦਾ ਨਾਲ ਗੂੰਜ ਉੱਠੀਆਂ। ਦੋਹਣੇ ਵਿੱਚ ਉੱਲਰਦੀ ਝੱਗ ਨਾਲ ਇੱਕ ਪਿਆਲ ਖ਼ਿਆਲ ਉਸ ਨੂੰ। ਇੱਕ ਖ਼ਿਆਲ ਉਸ ਦੀ ਹਿੱਕ ਵਿੱਚ ਉੱਭਰਨ ਲੱਗ ਪਿਆ। ਇਸ ਨਵੇਂ ਗੱਭਰੂ ਦਾ ਮੁਹਾਂਦਰਾ ਉਸ ਦੇ ਆਪਣੇ ਭਰਾ, ਜਿਹੜਾ ਤਿੰਨ ਸਾਲ ਤੋਂ ਸਮੁੰਦਰ ਪਾਰ ਕਿਤੇ ਲੜਦਾ ਹੋਊਗਾ, ਨਾਲ ਕਿੰਨਾ ਮਿਲਦਾ ਹੈ। ਸਾਵਾਂ ਉਹੀ ਬੋਲ, ਬੁੱਲ੍ਹਾਂ ਉੱਤੇ ਉਹੀ ਗਿਲ-ਗਿਲ ਅਤੇ ਮੱਥੇ ਉੱਤੇ ਉਹੀ ਖਿੜ ਸੀਗੀ। ਦੋਹਣਾ ਦੁੱਧ ਨਾਲ ਭਰਦਾ ਆਉਂਦਾ ਸੀਗਾ ਤੇ ਉਸ ਦੀਆਂ ਛਾਤੀਆਂ ਵੀ ਇਸ ਰੀਝ ਭਰੇ ਸੁਫ਼ਨੇ ਨਾਲ ਤਾਹ-ਤਾਹ ਡਲ੍ਹਕਣ ਲੱਗ ਪਈਆਂ ਸੀਗੀਆਂ। ਬਾਹਰ ਅਜੀਤ ਮੰਜੇ 'ਤੇ ਬੈਠਾ ਸੋਚਦਾ ਸੀ ਕਿ ਨਿਹਾਲੋ ਦੇ ਮੜੰਗੇ ਵਿੱਚ ਜਿਵੇਂ ਕਿਸੇ ਭੁੱਲੀ-ਵਿਸਰੀ ਯਾਦ ਦੇ ਰੰਗ ਦੀਆਂ ਛੱਲਾਂ ਡੁਲ੍ਹਕਦੀਆਂ ਜਾਪਦੀਆਂ ਹਨ। ਉਸ ਦਾ ਕੱਦ-ਕਾਠ ਕਿੰਨਾ ਨਰੋਆ ਏ, ਉਸ ਦੀ ਆਵਾਜ਼ ਵਿੱਚ ਕਿੰਨੀ ਖਿੱਚ ਹੈ, ਉਸ ਦੀ ਉੱਚੀ ਧੌਣ ਤੇ ਮੋਟੀਆਂ ਬਦਾਮੀ ਅੱਖਾਂ। ਮੰਜੀ ਹੇਠ ਬੈਠਾ ਕੁੱਤਾ ਇੱਕਦਮ ਇੱਕ ਕੁੱਕੜੀ ਨੂੰ ਦੇਖ ਕੇ ਉਸ ਦੇ ਮਗਰ ਭੌਂਕਦਾ ਹੋਇਆ ਦੌੜ ਪਿਆ।
ਚਾਰੇ ਦੇ ਬੱਠਲ ਕੋਲ ਬੈਠੀ ਸਾਊ ਬਿੱਲੀ, ਜਿਹੜੀ ਆਪਣੀਆਂ ਨਾਸਾਂ ਅਗਲੇ ਪੰਜਿਆਂ ਉੱਤੇ ਰੱਖੀ ਅੱਖਾਂ ਮੀਟੀ ਕੁਝ ਸੋਚਦੀ ਸੀਗੀ, ਇਹ ਭੌਂਕ ਸੁਣ ਕੇ ਇੱਕਦਮ ਡੌਰ-ਭੌਰ ਹੋ ਕੇ ਤੱਕਣ ਲੱਗੀ। ਨੇੜੇ ਨਿੰਬੂਆਂ ਦੇ ਵਾੜੇ ਵਿੱਚੋਂ ਇੱਕ ਖੱਟੀ ਖੁਸ਼ਬੂ ਰਮਕਦੀ ਹੋਈ ਵਾ ਉੱਤੇ ਤੁਰਦੀ ਆਉਂਦੀ ਸੀਗੀ। ਅਜੀਤ ਬੈਠਾ ਇਸ ਵਿਸ਼ਾਲ ਹਵਾ ਦੀਆਂ ਖੱਟ-ਮਿੱਠੀਆਂ ਘੁੱਟਾਂ ਪੀਂਦਾ ਰਿਹਾ ਸੀਗਾ। ਇੰਨੇ ਵਿੱਚ ਨਿਹਾਲੋ ਦੁੱਧ ਦੇ ਭਰੇ ਦੋਹਣੇ ਨੂੰ ਢਾਕ ਉੱਤੇ ਧਰੀ ਨਿਆਣਾ ਘੁਮਾਉਂਦੀ ਉਸ ਦੇ ਕੋਲ ਦੀ ਲੰਘੀ। ਅਜੀਤ ਫੇਰ ਤਕੜਾ ਹੋ ਕੇ ਬੈਠ ਗਿਆ। ਸਬਾਤ ਵਿੱਚ ਹਾਰੇ ਵਿੱਚੋਂ ਧੂੰਆਂ ਉੱਠ ਰਿਹਾ ਸੀ ਤੇ ਅੰਦਰ ਨਿਹਾਲੋ ਦੀ ਮਾਂ ਭਾਂਡਿਆਂ ਦਾ ਕੁਝ ਖੜਕਾ-ਦੜਕਾ ਪਈ ਕਰਦੀ ਸੀਗੀ। ਸੂਰਜ ਦੇ ਛਿਪਣ ਪਿੱਛੋਂ ਸਲੇਟੀ ਰੰਗ ਦੀ ਛਾਂ ਨੇ ਸਭ ਚੀਜ਼ਾਂ ਨੂੰ ਕੱਜ ਦਿੱਤਾ। ਖਾਲ ਦੇ ਕੰਢੇ ਟਟਹਿਣੇ ਘਾਹ ਦੇ ਲਹਿੰਗੇ ਉੱਤੇ ਸਿਲਮੇ ਵਾਂਗ ਲਿਸ਼ਕਣ ਲੱਗ ਪਏ ਸੀਗੇ। ਨਿਹਾਲੋ ਨੂੰ ਦੇਖ ਕੇ ਉਸ ਦੀ ਮਾਂ ਨੇ ਆਖਿਆ, "ਲੈ ਡੱਡੀਏ, ਸਾਗ ਤੇ ਟੁੱਕਰ ਵੀਰ ਨੂੰ ਦੇ ਕੇ ਖਾ ਲਓ।" ਨਿਹਾਲੋ ਛੰਨਾ ਤੇ ਬਾਟੀ ਲੈ ਕੇ ਬਾਹਰ ਨਿਕਲੀ। ਤਾਰਿਆਂ ਦੀ ਛਾਂ ਹੇਠਾਂ ਅਜੀਤ ਅਜੇ ਵੀ ਕੋਈ ਸੁਫ਼ਨਾ ਤੱਕ ਰਿਹਾ ਸੀ। ਉਸ ਹੱਸਦੀ ਹੋਈ ਨੇ ਰੁੱਖਾ-ਮਿੱਸਾ ਟੁੱਕ ਉਹਦੇ ਅੱਗੇ ਕਰ ਦਿੱਤਾ। "ਰਤੀ ਠਹਿਰੀਂ, ਮੈਂ ਦੀਵਾ ਝੱਸ ਲਿਆਵਾਂ।" ਇਹ ਕਹਿ ਕੇ ਉਹ ਫੇਰ ਗੁੰਮ ਹੋ ਗਈ। ਥੋੜ੍ਹੇ ਚਿਰ ਪਿੱਛੋਂ ਬੁੱਢੀ ਅਮੜੀ ਹਨੇਰੇ ਨੂੰ ਟੋਂਹਦੀ ਬਾਹਰ ਬੇੜੀ 'ਤੇ ਦੀਵਾ ਫੜੀ ਆ ਗਈ ਸੀਗੀ। ਫੱਗਣ ਦਾ ਮਹੀਨਾ ਹੋਣ ਕਰਕੇ ਸੂਰਜ ਦੇ ਡੁੱਬਦਿਆਂ ਹੀ ਉਸ ਦਾ ਤਾਅ ਵੀ ਠੰਡਾ ਪੈ ਗਿਆ ਸੀਗਾ। ਫੁੱਲਾਂ-ਪੱਤਿਆਂ ਉੱਤੇ ਤਰੇਲ ਥਰਕਣ ਲੱਗ ਪਈ ਸੀ ਤੇ ਹਵਾ ਵਿੱਚ ਇੱਕ ਚੁਣਚੁਣੀਆਂ ਭਰੀ ਠੰਢ ਉਤਰ ਆਈ ਸੀਗੀ। ਬੁੱਢੀ ਮਾਂ ਨੇ ਕਿਹਾ, "ਪੁੱਤ, ਇੱਥੇ ਸ਼ਹਿਰਾਂ ਵਾਂਗ ਕੋਈ ਸਰਾਂ-ਸਰਖੀ ਤਾਂ ਹੈ ਨਹੀਂ ਗੀ। ਸਾਡਾ ਦਾਣੇ-ਫੱਕੇ ਵਾਲਾ ਕੋਠਾ ਹੈ। ਕੁੜੀ ਜਾ ਕੇ ਤੇਰੇ ਵਾਸਤੇ ਉਸ ਵਿੱਚ ਸੌਣ-ਪੈਣ ਲਈ ਕੁਝ ਕਰ ਦਿੰਦੀ ਹੈ।" ਅਜੀਤ ਨੇ ਇਹਨਾਂ ਦੋਹਾਂ ਦੀ ਬੇਲਾਗ ਸੇਵਾ ਦਾ ਧੰਨਵਾਦ ਕੀਤਾ। ਦਿਨ ਭਰ ਇੱਧਰ-ਉੱਧਰ ਭਟਕਣ-ਭੌਂਕਣ ਨਾਲ ਉਹ ਥੱਕਿਆ-ਹੰਭਿਆ ਹੋਇਆ ਸੀਗਾ। ਭੁੱਖ ਨਾਲ ਆਂਦਰਾਂ ਵਿੱਚ ਕੜਵੱਲ ਪੈਂਦੇ ਸੀਗੇ। ਸਾਗ-ਟੁੱਕਰ ਲੰਘਾ ਕੇ, ਪਾਣੀ ਪੀ ਕੇ ਉਸ ਨੇ ਰਾਤ ਇਹਨਾਂ ਦੇ ਘਰ ਕੱਟਣ ਦੀ ਬੇਅੰਤ ਪ੍ਰਸ਼ੰਸਾ ਕੀਤੀ। ਨਿਹਾਲੋ ਦੇ ਪਿਓ ਨੂੰ ਮਰੇ ਕਈ ਵਰ੍ਹੇ ਹੋ ਗਏ ਸਨ, ਉਦੋਂ ਜਦੋਂ ਨਿੱਕੀ ਜਿਹੀ ਬਾਲੜੀ ਸੀਗੀ। ਵੱਡਾ ਭਰਾ ਦਸ-ਪੰਜ ਵਿੱਘੇ ਦੀ ਵਾਹੀ ਖੇਤੀ ਕਰਦਾ ਸੀ। ਇਸ ਨਿੱਕੇ ਜਿਹੇ ਟੱਬਰ ਦਾ ਗੁਜ਼ਰ-ਗੁਜ਼ਾਰਾ ਹੋ ਜਾਂਦਾ। ਪਰ ਜਦੋਂ ਦੇ ਉਹਦੇ ਹਾਣੀ ਲਾਮ ਵਿੱਚ ਭਰਤੀ ਹੋਏ ਸਨ, ਮਹਿੰਦਰ ਦੇ ਮਨ ਵਿੱਚ ਵੀ ਵਰਦੀ, ਬੰਦੂਕ, ਬੂਟ ਵਾਸਤੇ ਇੱਕ ਅਚਲ ਹਿਲੋਰ ਜਾਗ ਪਈ ਸੀ। ਆਪਣੀ ਮਾਂ ਦੇ ਕਹਿੰਦੇ-ਸੁਣਦੇ ਉਹ ਇੱਕ ਦਿਨ ਚੋਰੀਓਂ ਅੰਬਾਲੇ ਜਾ ਕੇ ਭਰਤੀ ਹੋ ਗਿਆ ਤੇ ਇਲਾਹਾਬਾਦੋਂ ਜਾ ਕੇ ਚਿੱਠੀ ਪਾ ਦਿੱਤੀ ਕਿ ਫ਼ੌਜ ਵਿੱਚ ਲੈ ਲਿੱਤਾ ਗਿਆ ਏ ਤੇ ਛੇਤੀ ਹੀ ਸਮੁੰਦਰ ਪਾਰ ਜਾਊਗਾ। ਮਾਂ-ਭੈਣ ਦੋਵੇਂ ਰੋ-ਪਿੱਟ ਕੇ ਚੁੱਪ ਹੋ ਗਈਆਂ ਅਤੇ ਜਦ ਉਹਨਾਂ ਨੂੰ ਤੀਜੇ ਮਹੀਨੇ ਉਸ ਵੱਲੋਂ ਰੁਪਈਆਂ ਦਾ ਬੁੱਕ ਆਉਣ ਲੱਗ ਪਿਆ, ਉਹਨਾਂ ਦੇ ਪੀੜ ਦੇ ਵਿਛੋੜੇ ਦਾ ਦੁੱਖ ਰਤੀ ਸਿੱਲ੍ਹਾ ਪੈ ਗਿਆ ਸੀਗਾ। ਅੱਜ ਇਸ ਜਵਾਨ ਦੇ ਅਚਾਨਕ ਆਉਣ ਕਰਕੇ ਦੋਵਾਂ ਮਾਵਾਂ-ਧੀਆਂ ਨੂੰ ਚਾਅ ਚੜ੍ਹ ਗਿਆ। ਮੰਜੀ ਉੱਤੇ ਬੈਠਿਆਂ ਗੱਲਾਂ ਕਰਦੇ ਕਾਫ਼ੀ ਰਾਤ ਉਤਰ ਆਈ ਸੀ ਤੇ ਸਾਰਾ ਪਿੰਡ ਨਿਆਣੇ ਵਾਂਗ ਰਾਤ ਦੀ ਕਾਲੀ ਚਾਦਰ ਵਿੱਚ ਢਕਿਆ ਹੋਇਆ ਸੌਂ ਗਿਆ ਸੀ।
ਨਿਹਾਲੋ ਦੀਵਾ ਫੜੀ ਅਜੀਤ ਦੇ ਅੱਗੇ-ਅੱਗੇ ਲੱਗ ਪਈ ਤੇ ਨੁੱਕਰ ਤੋਂ ਭੌਂ ਕੇ ਧੂੰਏਂ ਨਾਲ ਧੁਆਂਖੇ ਹੋਏ ਇੱਕ ਕੋਠੇ ਵਿੱਚ ਵੜ ਗਈ ਸੀਗੀ। ਇਸ ਦੀ ਪੀਲੀ ਰੌਸ਼ਨੀ ਵਿੱਚ ਕੋਠਾ ਨਿੱਘਾ-ਨਿੱਘਾ ਜਾਪਦਾ ਸੀ। ਉਸ ਨੇ ਦੀਵੇ ਨੂੰ ਸੀਖ ਦਿੱਤਾ, ਇੱਕ ਲਾਟ ਭਮਕਣ ਲੱਗ ਪਈ ਸੀਗੀ। ਕੰਧ ਦੀਆਂ ਪਾਟੀ ਕੱਕੜੀ ਵਾਂਗ ਤਰੇੜਾਂ ਸਾਫ਼ ਦਿਸਣ ਲੱਗ ਪਈਆਂ ਸੀਗੀਆਂ। ਇੱਕਦਮ ਬਾਹਰ ਹਵਾ ਜਾਗ ਪਈ ਸੀ, ਜਿਵੇਂ ਫੱਗਣ ਦਾ ਰੁਕਿਆ ਹੋਇਆ ਸਾਹ ਤੇਜ਼-ਤੇਜ਼ ਲੱਗਣ ਲੱਗ ਪਿਆ ਹੋਵੇ। ਇੱਕ ਸੁੱਕਾ ਪੱਤਾ ਖੜ-ਖੜ ਕਰਦਾ ਉੱਡਦਾ ਹੋਇਆ ਇਸ ਕੋਠੇ ਦੀ ਡਿਉਢੀ ਉੱਪਰ ਆ ਕੇ ਅਟਕ ਗਿਆ ਤੇ ਹਵਾ ਉਸ ਵਿੱਚੋਂ ਕੁਰਲਾਂਦੀ ਹੋਈ ਚੀਕਣ ਲੱਗ ਪਈ। ਬਰੋਟੇ ਦੇ ਮੋਟੇ ਪੱਤੇ ਆਪ ਮੁਹਾਰੇ ਡਿੱਕ-ਡੋਲੇ ਖਾਣ ਲੱਗ ਪਏ ਤੇ ਸਰ੍ਹੋਂ ਦੇ ਖੇਤਾਂ ਉੱਤੇ ਬੁੱਲੇ ਬੇਅੰਤ ਨਿਆਣਿਆਂ ਵਾਂਗ ਕੂਕਾਂ ਮਾਰਦੇ ਉੱਡੇ ਫਿਰਦੇ ਸਨ। ਨਿਹਾਲੋ ਦੀ ਬੁੱਕਲ ਦਾ ਪੱਲਾ ਫੜ-ਫੜ ਕਰਦਾ ਸੀਗਾ ਤੇ ਦੀਵਾ ਖਲੋਤਾ ਚਾਨਣ ਹਿੱਲਣ ਲੱਗ ਪਿਆ ਸੀਗਾ। ਦੁੱਧ ਦਾ ਛੰਨਾ ਰੱਖ ਕੇ ਉਹ ਤਖ਼ਤੇ ਭੇੜਨ ਵਾਸਤੇ ਅੱਗੇ ਵਧੀ ਸੀਗੀ। ਦੋਨੋਂ ਫੱਟੇ ਵਾਰ-ਵਾਰ ਉਸ ਦੇ ਜੱਫੇ ਵਿੱਚੋਂ ਨਿਕਲ ਕੇ ਉਸ ਨੂੰ ਪਿਛਾਂਹ ਧੂਹ ਖਿੱਚਦੇ ਸੀਗੇ। ਹਵਾ ਦਾ ਇੱਕ ਕੂਕਦਾ ਹੋਇਆ ਬੁੱਲਾ ਆਇਆ, ਆਲੇ ਵਿੱਚ ਪਿਆ ਦੀਵਾ ਇੱਕਦਮ ਬੁਝ ਗਿਆ ਤੇ ਕੋਠੇ ਵਿੱਚ ਡਰੇ ਹੋਏ ਹਨੇਰੇ ਨੇ ਸਭ ਚੀਜ਼ਾਂ ਨੂੰ ਇੱਕ ਡੂੰਘੀ ਕਾਲਖ ਵਿੱਚ ਲੁਕਾ ਦਿੱਤਾ। ਬਾਹਰ ਤੂਫ਼ਾਨ ਤੇ ਵਾਛੜ ਦਾ ਜ਼ੋਰ ਵਧਦਾ ਆਉਂਦਾ ਸੀਗਾ। ਬਿਜਲੀ ਵਾਰ-ਵਾਰ ਕਾਲੇ ਬੱਦਲਾਂ ਨੂੰ ਪਾੜ ਕੇ ਇੱਕ ਤੋਂ ਦੂਜੇ ਥਾਂ ਤ੍ਰਭਕ ਉੱਠਦੀ ਸੀਗੀ। ਹਨੇਰਾ ਜੰਗਲੀ ਰਿੱਛ ਵਾਂਗ ਕੁਰਲਾਂਦਾ ਤੇ ਘੁਰਕੀਆਂ ਵੱਟਦਾ ਸੀਗਾ। ਅਜੀਤ ਉਸ ਦੀ ਸਹਾਇਤਾ ਲਈ ਉੱਠਿਆ। ਇੰਨੇ ਵਿੱਚ ਨਿਹਾਲੋ ਨੇ ਸਾਰਾ ਜ਼ੋਰ ਲਾ ਤਖ਼ਤਿਆਂ ਨੂੰ ਭੇੜ ਕੇ ਕੁੰਡੀ ਜੜ ਦਿੱਤੀ। ਵਾਪਸ ਪਰਤੀ ਤਾਂ ਅਜੀਤ ਦਾ ਮੋਢਾ ਉਸ ਦੀ ਗੱਲ੍ਹ ਨਾਲ ਵੱਜਿਆ। ਉਹ ਕੰਬ ਕੇ ਸੁੰਗੜ ਗਈ ਸੀ। ਅਜੀਤ ਨੇ ਸ਼ਾਇਦ ਠੰਢ ਨਾਲ ਕੰਬਦੇ ਹੋਏ ਨੇ ਆਖਿਆ, "ਬਾਹਰ ਤੂਫ਼ਾਨ ਤਿਖੇਰਾ ਹੋ ਗਿਆ ਏ ਤੇ ਤੂੰ…" ਹਨੇਰੇ ਨਾਲ ਡੱਕੇ ਹੋਏ ਕੋਠੇ ਵਿੱਚ ਕੁਝ ਵੀ ਨਜ਼ਰ ਨਾ ਆਉਂਦਾ ਸੀਗਾ। ਉਹ ਦੋ ਮਿੰਟ ਚੁੱਪ-ਚਪੀਤੇ ਖਲੋਤੇ ਰਹੇ ਤੇ ਫੇਰ ਅਜੀਤ ਦੀਆਂ ਹਨੇਰੇ ਨੂੰ ਟੋਂਹਦੀਆਂ ਉਂਗਲਾਂ ਨਿਹਾਲੋ ਦੇ ਗੁੱਟ ਨਾਲ ਟਕਰਾਈਆਂ। ਉਸ ਦੀ ਛੂਹ ਨਾਲ ਉਸ ਦਾ ਵਾਲ-ਵਾਲ ਕੰਬ ਉੱਠਿਆ। ਉਹ ਯੱਕੋ-ਤੱਕੀ ਵਿੱਚ ਇਸੇ ਤਰ੍ਹਾਂ ਕੱਜਲ-ਭਿੰਨੀ ਧਰਤੀ ਉੱਤੇ ਕੁੰਗੜੀ ਖਲੋਤੀ ਰਹੀ ਸੀਗੀ। ਉਸ ਦਾ ਗਰਮ ਸਾਹ ਉਸ ਦੀ ਨੱਕ ਵਿੱਚੋਂ ਭਾਫ਼ਾਂ ਵਾਂਗ ਨਿਕਲਦਾ ਸੀ ਤੇ ਉਸ ਦੇ ਮੂੰਹ 'ਤੇ ਇੱਕ ਤੱਤੀ ਭਮਕ ਮਘ ਉੱਠੀ ਸੀਗੀ। ਅਜੀਤ ਨੇ ਉਸ ਦੀਆਂ ਉਂਗਲਾਂ ਆਪਣੇ ਹੱਥਾਂ ਵਿੱਚ ਕੰਬਦੀਆਂ ਮਹਿਸੂਸ ਕੀਤੀਆਂ ਸੀਗੀਆਂ। ਉਸ ਦੇ ਕੂਲੇ ਪੋਟਿਆਂ ਉੱਤੇ ਤਰੇਲ ਵਾਂਗ ਗਿੱਲ ਉਤਰ ਆਈ ਸੀ। ਇਸ ਅਜੀਬ ਛੋਹ ਦੀ ਚੁਣਚੁਣੀ ਨੇ ਉਸ ਦੇ ਸਾਰੇ ਦੇ ਸਾਰੇ ਸਰੀਰ ਵਿੱਚ ਕੰਬਣੀ ਦੀ ਲੀਕ ਵਾਹ ਦਿੱਤੀ। ਮੋਗੇ ਵਿੱਚੋਂ ਬਿਜਲੀ ਵਾਰ-ਵਾਰ ਲਿਸ਼ਕੋਰਾ ਮਾਰਦੀ ਨਿਹਾਲੋ ਦੀਆਂ ਮੀਢੀਆਂ ਤੇ ਵਾਲ ਉਸ ਦੀਆਂ ਪੁੜਪੁੜੀਆਂ ਉੱਤੇ ਭਿੱਜੇ ਪਏ ਸਨ। ਉਸ ਦੇ ਮੱਥੇ ਉੱਤੇ ਮੁੜ੍ਹਕੇ ਦੇ ਤੁਪਕੇ ਇਕੱਠੇ ਹੋ ਗਏ ਸਨ ਤੇ ਵੱਖੀ ਵਿੱਚ ਉਸ ਦੇ ਦਿਲ ਦਾ ਖੜਕਾ ਸਾਫ਼ ਸੁਣਦਾ ਸੀਗਾ। ਬਾਹਰ ਮੀਂਹ ਦਾ ਕਾਲਾ ਰਾਗ ਗੜਕਦਾ ਰਿਹਾ ਸੀਗਾ। ਛੱਪੜ ਪਾਣੀ ਦੀਆਂ ਛੱਲਾਂ ਦੇ ਘੁੰਗਰੂ ਬੰਨ੍ਹੀ ਇੱਕ ਸ਼ਰਾਬੀ ਵਾਂਗ ਨੱਚਦਾ ਸੀਗਾ। ਖੂੰਜੇ ਵਿੱਚ ਝੀਂਗਰਾਂ ਤੇ ਟਿੱਡੀਆਂ ਦਾ ਰੌਲਾ ਵਧ ਗਿਆ ਸੀਗਾ। ਬੇਅੰਤ ਫੈਲੀ ਹੋਈ ਕਾਲਖ ਹੋਰ ਵੀ ਡੂੰਘੀ ਹੋ ਗਈ ਤੇ ਮੀਂਹ ਦੀ ਕੰਨ ਪਾੜਨ ਵਾਲੀ ਗੂੰਜਰ ਵਿੱਚ ਸਭ ਨਿੱਕੇ-ਮੋਟੇ ਰੌਲੇ ਲੁਕ ਗਏ ਸੀਗੇ। ਬੂਹੇ ਦੀ ਇੱਕ ਲੰਮੀ ਚੀਤ ਵਿੱਚੋਂ ਲਿਸ਼ਕਦੀ ਬਿਜਲੀ ਕੋਠੇ ਦੇ ਨਿੱਘੇ ਹਨੇਰੇ ਨੂੰ ਤੇਜ਼ ਤਲਵਾਰ ਦੀ ਧਾਰ ਵਾਂਗ ਕੱਟਦੀ ਸੀ। ਨਿਹਾਲੋ ਨੇ ਕੁੱਪ ਘੇਰ ਕੋਠੇ ਨੂੰ ਟੋਂਹਦਿਆਂ ਥਿਰਕਦੇ ਹੱਥਾਂ ਨਾਲ ਕੁੰਡੀ ਖੋਲ੍ਹੀ। ਬਾਹਰ ਅਜੇ ਵੀ ਝਾਂਜਾ ਵਗਦਾ ਸੀਗਾ। ਇੱਕ ਕਾਲਾ ਬੱਦਲ ਸੁੱਤੇ ਪਏ ਪਾਗਲ ਵਾਂਗ ਹੜਬੜਾ ਕੇ ਇੱਕਦਮ ਟੁੱਟਿਆ ਤੇ ਦਰੜ-ਦਰੜ ਕਰਦਾ ਹੋਇਆ ਸਾਰੇ ਅਕਾਸ਼ ਵਿੱਚ ਖਿੰਡ ਗਿਆ ਸੀਗਾ। ਡਰਾਉਣੇ ਹਨੇਰੇ ਦੀ ਇਹ ਚੰਘਿਆੜ ਸੁਣ ਕੇ ਉਹ ਠਠੰਬਰੀ ਤੇ ਤ੍ਰਭਕ ਉੱਠੀ। "ਬੱਸ, ਚੱਲੀਏ।" ਇੱਕ ਧੀਮੀ ਜਿਹੀ ਆਵਾਜ਼ ਇਉਂ ਨਿਹਾਲੋ ਦੇ ਕੰਨਾਂ ਨੂੰ ਛੂਹੀ ਜਿੱਕਰ ਕੋਠੇ ਵਿਚਲਾ ਹਨੇਰਾ ਬੋਲਦਾ ਹੁੰਦਾ ਏ। "ਹਾਂ।" ਪੋਲਾ ਜਿਹਾ ਆਖਦਿਆਂ ਉਹ ਅੱਗੇ ਵਧੀ। ਬਾਹਰ ਵਰਖਾ ਦੀਆਂ ਘਰਾਲਾਂ ਵਗਦੀਆਂ ਸਨ। ਪਾਣੀ ਦੇ ਸਲੇਟੀ ਹੜ੍ਹ ਉੱਤੇ ਚਾਰ-ਚੁਫੇਰੇ ਕਾਲੇ-ਕਾਲੇ ਪਰਛਾਵਿਆਂ ਦਾ ਮੀਂਹ ਵਸ ਰਿਹਾ ਸੀਗਾ। ਝੰਬ ਨੇ ਉਸ ਦੇ ਮੂੰਹ-ਸਿਰ ਨੂੰ ਭਿਉਂ ਦਿੱਤਾ। ਉਸ ਨੇ ਸੁੱਥਣ ਨੂੰ ਤਾਂਹ ਚੜ੍ਹਾਉਂਦਿਆਂ ਤੇ ਨੱਸਦੇ ਪਾਣੀ ਦੀਆਂ ਭੱਡਲੀਆਂ ਵਿੱਚ ਪੈਰ ਪਾ ਕੇ ਕਾਹਲੀ-ਕਾਹਲੀ ਦੂਜੀ ਝੁੱਗੀ ਵੱਲ ਨੂੰ ਚਲੀ ਗਈ ਸੀਗੀ। ਠੱਕੇ ਦੇ ਵਾ-ਵਰੋਲੇ ਉਹਦੀ ਗੁੱਤ ਤੇ ਚੁੰਨੀ ਨੂੰ ਉਤਾਂਹ ਕੇ ਪਿਛਾਂਹ ਵਗਾਹ ਮਾਰਦੇ ਸੀਗੇ। ਉੱਡਦੇ ਪਾਣੀ ਦੀਆਂ ਤਿੱਖੀਆਂ ਛੱਲਾਂ ਨਾਲ ਘੁਲਦੀ ਤੇ ਚੁੰਨੀ ਫੜ-ਫੜ ਕਰਦੀਆਂ ਵਲਗਣਾਂ ਨੂੰ ਬੋਚਦੀ ਉਹ ਅਗਾਂਹ ਸਿਰ ਸੁੱਟੀ ਵਾਹੋ-ਦਾਹੀ ਤੁਰੀ ਜਾਂਦੀ ਸੀਗੀ। ਸਬਾਤ ਦੀਆਂ ਪਤਲੀਆਂ ਸਿਰਕੀਆਂ ਤੇ ਫੂਸ ਦੇ ਛੱਪਰ ਚੋਣ ਕਰਕੇ ਉਹਦੀ ਮਾਂ ਸੁੱਤੀ ਨਹੀਂ ਸੀਗੀ। ਨਿਹਾਲੋ ਦੇ ਪੈਰਾਂ ਦੀ ਬਿੜਕ ਸੁਣ ਕੇ ਉਸ ਨੇ ਉਤਾਵਲੀ ਆਵਾਜ਼ ਵਿੱਚ ਪੁੱਛਿਆ, "ਵੀਰ ਨੂੰ ਦੁੱਧ ਪਿਲਾ ਆਈ ਏਂ ਪੁੱਤ?" "ਹਾਂ ਮਾਂ ਨੀ।"